ਕੋਈ ਨਹੀਂ ਸੁਣ ਰਿਹਾ ਸਾਡੀ, ਇਸ ਕਰਕੇ ਬਸ ਅਸੀਂ ਤਾਂ ਕਰਕੇ ਮੰਗ ਕਰ ਰਹੇ ਹਾਂ ਬਸ।
ਹੁਣ ਜਿਹੜਾ ਮੁਹੱਲੇ ਵਾਸੀ ਤੁਸੀਂ ਇਕੱਠੇ ਹੋਏ ਹੋ, ਬਿਲਕੁਲ ਤੰਗ ਹੋ ਕੇ ਇਕੱਠੇ ਹੋਏ?
ਬਹੁਤ ਤੰਗ ਹੋ ਕੇ ਇਕੱਠੇ ਹੋਏ ਹਾਂ ਜੀ ਅਸੀਂ।
ਕਿੰਨੇ ਕੁ ਪਰਿਵਾਰ ਉਰੇ ਬਸੇ ਹੋਏ ਨੇ ਜੀ?
ਪਰਿਵਾਰ ਇੱਥੇ ਤਕਰੀਬਨ ਹੈਗੇ ਨੇ 50 ਘਰ। ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ, ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ। ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਬੈਂਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਰਾ ਬਿਮਾਰੀ ਨੂੰ ਸੱਦਾ ਦੇਣਾ। ਮਤਲਬ ਅਸੀਂ ਬਹੁਤ ਤੰਗ ਆ ਇਸ ਤੋਂ। ਅਸੀਂ ਬਸ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਮਤਲਬ ਸਾਡਾ ਛੇਤੀ ਤੋਂ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ।
ਕਿੰਨਾ ਕੁ ਸਮਾਂ ਹੋ ਗਿਆ ਜੀ ਪਾਣੀ ਖੜੇ ਨੂੰ?
ਇਹਦਾ ਤਕਰੀਬਨ 20-22 ਦਿਨ ਹੋ ਗਏ।
ਇਹਦੇ ਗੰਦਗੀ ਫੈਲ ਰਹੀ ਹੈ ਜੀ।
ਗੰਦਗੀ ਬਹੁਤ ਫੈਲ ਰਹੀ ਹੈ, ਜਿਹੜੀ ਜਿਲਦ ਲੱਗੀ ਪਈ ਹੈ, ਇਹਨਾਂ ਨਾਲ ਮੱਛਰ ਹੈ ਬਹੁਤ ਜ਼ਿਆਦਾ। ਇਸ ਕਰਕੇ ਬਸ ਅਸੀਂ ਤਾਂ ਕਰਕੇ ਪੰਜਾਬ ਸਰਕਾਰ ਤੋਂ ਬਸ ਇਹ ਮੰਗ ਕਰਦੇ ਹਾਂ ਵੀ ਮਤਲਬ ਸਾਡਾ ਇਹਦਾ ਹੱਲ ਕੀਤਾ ਜਾਵੇ ਛੇਤੀ ਤੋਂ ਛੇਤੀ।
ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਸੁਣਵਾਈ ਨਹੀਂ ਹੋਈ। ਅਸੀਂ ਦਫ਼ਤਰ ਵੀ ਜਾ ਕੇ ਆਏ ਹਾਂ, ਦਫ਼ਤਰ 'ਚ ਵੀ ਜਾ ਕੇ ਆਏ ਹਾਂ ਚੀਮਾ ਸਾਹਿਬ ਦੇ, ਤੇ ਬਾਕੀ ਅਸੀਂ ਪਹਿਲਾਂ ਵੀ ਕਮੇਟੀ ਦਫ਼ਤਰ 'ਚ ਵੀ ਜਾ ਕੇ ਆਏ ਹਾਂ, ਸਾਡੀ ਕਿਸੇ ਨੇ ਨਹੀਂ ਸੁਣੀ।
ਆਉਂਦੇ ਨੇ ਐਨਕਾਂ ਲਾ ਕੇ ਗੱਡੀ 'ਚ ਮੁੜ ਜਾਂਦੇ ਨੇ। ਕੋਈ ਨਹੀਂ ਆਉਂਦਾ, ਆਉਂਦੇ ਨੇ ਜੀ ਐਨਕਾਂ ਲਾ ਕੇ ਗੱਡੀਆਂ 'ਚ, ਦੇਖ ਕੇ ਚਲੇ ਜਾਂਦੇ ਨੇ, ਹਾਂਜੀ ਹੱਲ ਕਰਦੇ ਆ, ਕੋਈ ਹੱਲ ਨਹੀਂ ਕਰਦੇ।
ਕੀ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ?
ਬਾਈ ਜੀ, ਇੱਥੇ ਬਹੁਤ ਜ਼ਿਆਦਾ ਨਰਕ ਹੈ ਜੀ। ਉਰੇ ਬਿਮਾਰੀ ਹੈ ਜੀ, ਉਰੇ ਮੱਛਰ, ਨਾ ਕੋਈ ਕਮੇਟੀ ਵਾਲਾ ਦਾ ਧਿਆਨ ਹੈ, ਨਾ ਉਰੇ ਕੋਈ ਦਫ਼ਤਰ ਵਾਲਾ ਦਾ ਧਿਆਨ ਹੈ।
ਪਰਮਜੀਤ ਕੌਰ ਹੈ ਬਈ।
ਪਰਮਜੀਤ ਜੀ, ਕਿੱਥੇ ਖੜੇ ਹੋ, ਕੀ ਪ੍ਰੋਬਲਮ ਹੈ ਸਾਰੀ ਗੱਲ?
ਇਹ ਅਸੀਂ ਆਪਣੇ 12 ਮੂਹਰੇ ਖੜੇ ਹਾਂ ਵੀਰੇ, ਭੋਗੀ ਪੱਤੀ 'ਚ। ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ, ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ। ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਬੈਂਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਰਾ ਬਿਮਾਰੀ ਨੂੰ ਸੱਦਾ ਦੇਣਾ। ਮਤਲਬ ਅਸੀਂ ਬਹੁਤ ਤੰਗ ਆ ਇਸ ਤੋਂ। ਅਸੀਂ ਬਸ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਮਤਲਬ ਸਾਡਾ ਛੇਤੀ ਤੋਂ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ।
ਕਿੰਨਾ ਕੁ ਸਮਾਂ ਹੋ ਗਿਆ ਜੀ ਪਾਣੀ ਖੜੇ ਨੂੰ?
ਇਹਦਾ ਤਕਰੀਬਨ 20-22 ਦਿਨ ਹੋ ਗਏ।
ਇਹਦੇ ਗੰਦਗੀ ਫੈਲ ਰਹੀ ਹੈ ਜੀ।
ਗੰਦਗੀ ਬਹੁਤ ਫੈਲ ਰਹੀ ਹੈ, ਜਿਹੜੀ ਜਿਲਦ ਲੱਗੀ ਪਈ ਹੈ, ਇਹਨਾਂ ਨਾਲ ਮੱਛਰ ਹੈ ਬਹੁਤ ਜ਼ਿਆਦਾ। ਇਸ ਕਰਕੇ ਬਸ ਅਸੀਂ ਤਾਂ ਕਰਕੇ ਪੰਜਾਬ ਸਰਕਾਰ ਤੋਂ ਬਸ ਇਹ ਮੰਗ ਕਰਦੇ ਹਾਂ ਵੀ ਮਤਲਬ ਸਾਡਾ ਇਹਦਾ ਹੱਲ ਕੀਤਾ ਜਾਵੇ ਛੇਤੀ ਤੋਂ ਛੇਤੀ।
ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਸੁਣਵਾਈ ਨਹੀਂ ਹੋਈ। ਅਸੀਂ ਦਫ਼ਤਰ ਵੀ ਜਾ ਕੇ ਆਏ ਹਾਂ, ਦਫ਼ਤਰ 'ਚ ਵੀ ਜਾ ਕੇ ਆਏ ਹਾਂ ਚੀਮਾ ਸਾਹਿਬ ਦੇ, ਤੇ ਬਾਕੀ ਅਸੀਂ ਪਹਿਲਾਂ ਵੀ ਕਮੇਟੀ ਦਫ਼ਤਰ 'ਚ ਵੀ ਜਾ ਕੇ ਆਏ ਹਾਂ, ਸਾਡੀ ਕਿਸੇ ਨੇ ਨਹੀਂ ਸੁਣੀ।
ਆਉਂਦੇ ਨੇ ਐਨਕਾਂ ਲਾ ਕੇ ਗੱਡੀ 'ਚ ਮੁੜ ਜਾਂਦੇ ਨੇ।
ਕੋਈ ਨਹੀਂ ਸੁਣ ਰਿਹਾ ਸਾਡੀ, ਇਸ ਕਰਕੇ ਬਸ ਅਸੀਂ ਤਾਂ ਕਰਕੇ ਮੰਗ ਕਰ ਰਹੇ ਹਾਂ ਬਸ। ਹੁਣ
ਹੁਣ ਜਿਹੜਾ ਮੁਹੱਲੇ ਵਾਸੀ ਤੁਸੀਂ ਇਕੱਠੇ ਹੋਏ ਹੋ, ਬਿਲਕੁਲ ਤੰਗ ਹੋ ਕੇ ਇਕੱਠੇ ਹੋਏ?
ਬਹੁਤ ਤੰਗ ਹੋ ਕੇ ਇਕੱਠੇ ਹੋਏ ਹਾਂ ਵੀ ਅਸੀਂ।
ਕਿੰਨੇ ਕੁ ਪਰਿਵਾਰ ਉਰੇ ਬਸੇ ਹੋਏ ਨੇ ਜੀ?
ਹੁਣ ਐਸਡੀਐਮ ਦਫ਼ਤਰ ਜਾਵਾਂਗੇ ਕਿ
ਪਰਿਵਾਰ ਇੱਥੇ ਤਕਰੀਬਨ ਹੈਗੇ ਨੇ 50 ਘਰ।
ਇਹ ਇਕੱਲੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਪੀਣ ਵਾਲੇ ਪਾਣੀ ਦੀ ਵੀ ਸਮੱਸਿਆ?
ਪੀਣ ਵਾਲੇ ਪਾਣੀ ਦਾ ਤਾਂ ਕੋਈ ਮਤਲਬ ਇੰਨਾ ਕੋਈ ਖਾਸ ਨਹੀਂ ਵੀ ਸੀਵਰੇਜ ਦੀ, ਜਦੋਂ ਪਾਣੀ ਗੰਦਾ ਬਾਹਰ ਨਿਕਲ ਨਹੀਂ ਰਿਹਾ, ਬਾਹਰ ਮੂਹਰੇ ਏਡੇ ਛੱਪੜ ਲੱਗੇ ਪਏ ਨੇ, ਅੰਦਰ ਕੋਈ ਨਿਕਾਸੀ ਨਹੀਂ।
ਕੋਈ ਨਿਕਾਸੀ ਹੈ ਨਹੀਂ?
ਹੁਣ ਬਾਹਰੋਂ ਸਾਧਨ ਆਉਂਦੇ ਨੇ, ਕੋਈ ਗੱਡੀ ਆਉਂਦੀ ਹੈ, ਮੋਟਰਸਾਈਕਲ, ਸਾਰੀ ਗੰਦਗੀ ਅੰਦਰ ਜਾਂਦੀ ਹੈ।
ਕਈ ਵਾਰ ਕੋਈ ਹਾਦਸਾ ਜਾਂ ਕੋਈ ਡਿੱਗਣ ਦੀ ਵੀ ਘਟਨਾ?
ਡਿੱਗਣ ਦੀ ਵੀ ਹੁੰਦੀ ਹੈ, ਉਹ ਸਕੂਟਰ ਮੋਟਰਸਾਈਕਲ ਤੇ ਜਾਂਦਾ, ਫਿਰ ਪੈਰ ਫਿਸਲ ਕੇ ਵੀ ਡਿੱਗੇ ਨੇ ਬਹੁਤ, ਕੋਈ ਜਿਲਦ ਲੱਗੀ ਪਈ ਐਡੀ ਐਡੀ, ਡਿੱਗਦੇ ਨੇ, ਸੱਟਾਂ ਫੇਟਾਂ ਵੱਜਦੀਆਂ ਨੇ।
ਜਿਵੇਂ ਲਵੇ ਗੁਰੂ ਘਰ ਹੈਗਾ।
ਗੁਰੂ ਘਰ ਜਾਣ ਦੀ ਬਹੁਤ ਦਿੱਕਤ ਪੈਂਦੀ ਹੈ। ਮਤਲਬ ਜਦੋਂ ਜਾਂਦੇ ਆ ਗੁਰੂ ਘਰ, ਏਡੇ ਏਡੇ ਗੰਦੇ ਪਾਣੀ ਵਿੱਚੋਂ ਦੀ ਲੰਘਣਾ ਪੈਂਦਾ ਸਾਨੂੰ, ਬਹੁਤ ਮੁਸ਼ਕਲ ਪੈਂਦੀ ਹੈ। ਮੇਨ ਗੁਰੂ ਘਰ ਸਾਡਾ ਇਹੀ ਹੈ, ਜਦੋਂ ਅਸੀਂ ਜਾਂਦੇ ਹਾਂ ਸਵੇਰੇ ਸਾਨੂੰ ਬੜੀ ਦਿੱਕਤ ਪੈਂਦੀ।
ਅੱਜ ਕੀ ਨਾਮ ਹੈ ਜੀ?
ਗੁਰਵਿੰਦਰ ਕੌਰ ਜੀ।
ਹਾਂਜੀ, ਤੁਸੀਂ ਮੁਹੱਲੇ ਦੇ ਵਿੱਚ ਅੱਜ ਖੜੇ ਹੋਗੇ, ਪ੍ਰਦਰਸ਼ਨ ਕਰ ਰਹੇ ਹੋਗੇ, ਕਿੰਨੇ ਕੁ ਮਾੜੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ ਜੀ, 20-22 ਦਿਨ ਹੋ ਗਏ ਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਅਸੀਂ ਜਾਏ ਆਏ ਇਹਨੇ ਚੀਮਾ ਸਾਹਿਬ ਦੇ ਦਫ਼ਤਰ ਜਾਏ ਆਏ ਜੀ, ਕੋਈ ਨਹੀਂ ਆਉਂਦਾ। ਆਉਂਦੇ ਨੇ ਜੀ ਐਨਕਾਂ ਲਾ ਕੇ ਗੱਡੀਆਂ 'ਚ, ਦੇਖ ਕੇ ਚਲੇ ਜਾਂਦੇ ਨੇ, ਹਾਂਜੀ ਹੱਲ ਕਰਦੇ ਹਾਂ, ਕੋਈ ਹੱਲ ਨਹੀਂ ਕਰ ਰਿਹਾ।
ਕੀ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ?
ਮੁਸ਼ਕਲ ਬਾਹਰ ਨਹੀਂ ਨਿਕਲ ਸਕਦੇ ਜੀ, ਪਾਣੀ ਦੇਲੀਆਂ ਤੱਕ ਪਾਈਪਾਂ 'ਚ ਵਾਪਸ ਜਾ ਰਿਹਾ ਜੀ।
ਬਗੈਰ ਬਰਸਾਤ ਤੋਂ ਇਹ ਹਾਲ ਹੈ ਜੀ?
ਹਾਂ ਜੀ, ਇਹੀ ਹਾਲ ਹੈ।
ਜੇ ਬਰਸਾਤ ਪੈਂਦੀ ਹੈ ਫਿਰ ਕੀ ਹਾਲ ਹੋਊ?
ਫੇਰ ਤਾਂ ਅੰਦਰ ਵੜਦਾ ਜੀ ਪਾਣੀ ਸਭ ਦੇ।
ਕਿੰਨੇ ਕੁ ਦਿਨ ਲਈ ਪਾਣੀ ਨਿਕਲਦਾ ਜੀ?
ਇਹ ਤਾਂ ਹੁਣ 22 ਦਿਨ ਹੋ ਗਏ ਜੀ, ਅੱਜ 10-10 ਦਿਨ ਨਹੀਂ ਨਿਕਲਦਾ ਜੀ।
ਫਿਰ ਇਹ ਕੀ ਕੀ ਮੁਸ਼ਕਲਾਂ ਤੁਹਾਨੂੰ ਖੜੀਆਂ ਹੁੰਦੀਆਂ ਨੇ, ਜਿਵੇਂ ਬੱਚਿਆਂ ਦੀਆਂ ਜਾਂ ਹੋਰ ਕੀ ਕੀ ਮੁਸ਼ਕਲ?
ਬੱਚਿਆਂ ਨੂੰ ਸਕੂਲ ਨਹੀਂ ਛੱਡ ਸਕਦੇ ਜੀ। ਪਹਿਲਾਂ ਤਾਂ ਗੱਡੀ ਕੱਢਦੇ ਹਾਂ, ਗੱਡੀ 'ਚ ਫਿਰ ਜਿੱਥੇ ਅੱਗੇ ਸੁੱਕਾ ਹੁੰਦਾ ਉੱਥੇ ਬੱਚਿਆਂ ਨੂੰ ਛੱਡਦੇ ਹਾਂ ਜੀ। ਕਈਆਂ ਦੇ ਨਹੀਂ ਗੱਡੀਆਂ ਦੇ ਸਾਧਨ, ਫਿਰ ਉਹ ਕੀ ਕਰਨ ਜੀ।
ਕੋਈ ਰਾਹਗੀਰ ਗਿਰਦਾ ਵੀ ਹੈ ਇਸ
ਬਹੁਤ ਡਿੱਗਦੇ ਨੇ ਜੀ, ਆਹ ਸਾਡੇ ਗੁਆਂਢੀ ਡਿੱਗੇ ਨੇ ਮਿਸਤਰੀਆਂ ਦੇ, ਗੁਰੇ ਦੇ ਘਰ ਵਾਲੀ ਐਡਮਿਟ ਹੈ ਜੀ ਪਟਿਆਲੇ।
ਹੈਲਮਟ ਨਹੀਂ ਤੇ ਜਿਵੇਂ ਹੁਣ ਤੁਸੀਂ ਆਉਂਦੇ ਜਾਂਦੇ ਹੋ ਜੀ, ਤਾਂ ਫਿਰ ਪੈਦਲ ਹੀ ਜਾਂਦੇ ਹੋ?
ਹਾਂ ਜੀ।
ਕੋਈ ਬਿਮਾਰੀ ਹੈ?
ਐਂ ਪਾਣੀ 'ਚ ਜਾਂਦੇ ਹਾਂ ਜੀ। ਹਾਂ ਜੀ।
ਨੰਗੇ ਪੈਰੀ ਫਿਰ ਬਿਮਾਰੀ ਲੱਗਣ ਦਾ ਵੀ ਖਤਰਾ ਹੈ।
ਹੋਰ ਖਤਰਾ ਜੀ, ਆਹ ਸਾਡੇ ਡਿੱਗ ਗਏ ਜੀ ਇੱਧਰ ਲਵ ਸਿੰਘ ਦੇ ਘਰ ਵਾਲੀ, ਉਹਦੇ ਸੱਟਾਂ ਲੱਗੀਆਂ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਅਸੀਂ ਅੱਗੇ ਫਿਰ ਜਾਵਾਂਗੇ ਜੀ ਡੀਸੀ ਦਫ਼ਤਰ।
ਕੀ ਨਾਮ ਹੈ ਜੀ?
ਕਰਮਜੀਤ ਬਾਈ।
ਤਰਨਜੀਤ ਜੀ, ਜਿਹੜਾ ਗੰਦਾ ਪਾਣੀ ਖੜਿਆ, ਕੀ ਕਾਰਨ ਹੈ, ਕਿੰਨੇ ਸਮੇਂ ਤੋਂ ਖੜਿਆ ਇਹ?
ਇਹ 20 ਦਿਨ ਹੋ ਗਏ ਬਾਈ, ਬਹੁਤ ਨਰਕ ਹੈਗਾ। ਬੱਚੇ ਬੈਨ ਨਹੀਂ ਚੜ੍ਹਦੇ ਵਿਚਾਰੇ, ਕੋਈ ਤਿਲਕ ਕੇ ਲਿਬੜ ਕੇ ਜਾਂਦਾ, ਵਰਦੀਆਂ ਲਿਬੜ ਜਾਂਦੀਆਂ ਨੇ, ਦੁਬਾਰੇ ਪਾਉਣੇ ਵਰਦੀਆਂ, ਬਾਈਨਾਂ ਲੱਗ ਜਾਂਦੀਆਂ ਨੇ। ਹਾਂ, ਹੋਰ ਬਿਮਾਰੀ ਤਾਂ ਲੱਗੂਗੀ, ਇਹ ਤਾਂ ਪਤਾ ਹੀ ਹੈ, ਗੰਦਾ ਬਿਮਾਰੀ ਲੱਗੀ ਪਈ ਹੈ।
ਹੋਰ ਬਿਮਾਰੀ ਫੈਲਣ ਦਾ ਵੀ ਖਤਰਾ? ਹੂੰ, ਹਾਂਜੀ।
ਹਾਂ, ਬੱਚਿਆਂ ਨੂੰ ਬੁਖਾਰ ਹੋ ਰਿਹਾ, ਬਿਮਾਰ ਹੋ ਰਹੇ, ਖੰਘ ਜ਼ੁਕਾਮ।
ਕਮੇਟੀ 'ਚ ਵੀ ਮਿਲੇ ਹੋ ਤੁਸੀਂ ਕਦੇ ਅਧਿਕਾਰੀਆਂ ਨੂੰ, ਕਿਹਾ ਉਹਨਾਂ ਨੂੰ ਕੋਈ ਵੀ ਮੰਨ ਲਓ ਇੰਨੀ ਪ੍ਰੋਬਲਮ ਆ ਰਹੀ ਹੈ, ਕਰੋ ਹੱਲ?
ਅਸੀਂ ਚੀਮੇ ਦੇ ਜਾ ਕੇ ਆਏ ਤੇ ਪਰਸੋਂ ਚੀਮੇ ਕਹਿੰਦੇ ਆਵਾਂਗੇ ਤੇ ਐਤਵਾਰ ਤੇ ਆਏ ਹੈ ਨਹੀਂ, ਕੱਲ ਆਏ ਤੇ ਇੱਧਰ ਹੀ ਮੁੜ ਗਏ।
ਕੀ ਕਹਿੰਦੇ ਨੇ ਜੀ ਫਿਰ ਉਹ? ਕੀ ਮੰਗ ਕਰਦੇ, ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਆਹੀ ਕਰਦੇ ਗੰਦੇ ਪਾਣੀ ਦੀ।
ਬਾਈ ਜੀ, ਕੀ ਨਾਮ ਹੈ?
ਬਾਈ ਜੀ ਯਾਦਵਿੰਦਰ ਜੀ।
ਯਾਦਵਿੰਦਰ ਬਾਈ, ਕਿੱਥੋਂ ਦੀ ਲੰਘ ਰਹੇ ਹੋ ਇਸ ਸਮੇਂ? ਜਦੋਂ ਲੰਘ ਰਹੇ ਹੋ ਤਾਂ ਇੱਥੇ ਆ ਕੇ ਤੁਹਾਨੂੰ ਕੀ ਫੀਲ ਹੋ ਰਿਹਾ ਹੈ?
ਬਾਈ ਜੀ ਇੱਥੇ ਬਹੁਤ ਜ਼ਿਆਦਾ ਨਰਕ ਹੈ ਜੀ, ਉਰੇ ਬਿਮਾਰੀ ਹੈ ਜੀ, ਉਰੇ ਮੱਛਰ, ਨਾ ਕੋਈ ਕਮੇਟੀ ਵਾਲਿਆਂ ਦਾ ਧਿਆਨ ਹੈ, ਨਾ ਉਰੇ ਕੋਈ ਦਫ਼ਤਰ ਵਾਲਿਆਂ ਦਾ ਧਿਆਨ ਹੈ। ਉਰੇ ਜਿਹੜੇ ਆ ਸਾਡੇ ਘਰ ਨੇ ਤੇ ਇੱਧਰ ਘਰ ਨੇ ਤੇ ਇੱਧਰ ਇੱਧਰ ਘਰ ਨੇ, ਸਾਰੇ ਬਲੋਕ 'ਚ ਨੇ ਜੀ। ਇਹਨਾਂ ਦੇ ਸਾਰਿਆਂ ਦੇ ਸਾਧਨ ਬਾਹਰੋਂ ਬਾਹਰੀ ਖੜੇ ਨੇ। ਤੁਰਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕੋਈ ਬਾਹਰ ਨਹੀਂ ਆ ਰਿਹਾ, ਕੰਮਕਾਰ ਰੁਕੇ ਪਏ ਨੇ ਲੋਕਾਂ ਦੇ। ਇੱਥੇ ਨਾਲੀਆਂ ਦੇ ਵਿੱਚ ਕੋਈ ਢੱਠਾ ਵੱਜਦਾ, ਆਹ ਥਾਂ ਵਿਹਲਾ, ਕੋਈ ਉਰੇ ਬੁੜੀਆਂ ਦੋ ਤਿੰਨ ਡਿੱਗੀਆਂ ਨੇ ਜੀ। ਢੱਠੇ ਆਉਂਦੇ ਨੇ, ਪਾਣੀ ਕਰਕੇ ਗਰਮੀ ਹੋ ਰਹੀ ਹੈ, ਵਿੱਚ ਬਹਿੰਦੇ ਨੇ, ਮੱਛਰ ਬਹੁਤ ਜ਼ਿਆਦਾ ਅਣਜਾਣ। ਇੱਥੇ ਸਾਡੇ ਗੁਆਂਢੀਆਂ ਦੇ ਬੁੜੀ ਡਿੱਗੀ ਵਿਚਾਰੀ ਦੋ ਤਿੰਨ ਵਾਰੀ, ਜਵਾਕ ਵੀ ਡਿੱਗਦੇ ਨੇ ਜੀ। ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ, ਬਹੁਤ ਨੁਕਸਾਨ ਹੋ ਚੁੱਕੇ ਨੇ।
ਜਾਨੀ ਨੁਕਸਾਨ ਦਾ ਵੀ ਡਰ?
ਬਿਰਧ ਸਾਡੇ ਘਰ ਦੇ ਨੇ, ਕੋਈ ਕਿਸੇ ਨੇ ਦਵਾਈ ਲਿਆਉਣੀ ਹੈ, ਜਵਾਕਾਂ ਵਾਲੇ ਨੇ, ਬੈਨਾਂ ਆਉਂਦੀਆਂ ਨੇ ਜੀ, ਸਾਨੂੰ ਉੱਧਰ ਜਾ ਕੇ ਜਵਾਕਾਂ ਨੂੰ ਚਾੜ ਕੇ ਆਉਣਾ ਪੈਂਦਾ।
ਕੀ ਲੱਗਦਾ ਜੇ ਕੋਈ ਹਾਦਸਾ ਹੁੰਦਾ ਤਾਂ ਜ਼ਿੰਮੇਵਾਰ ਕੌਣ ਹੈ?
ਸਰਕਾਰ ਹੈ ਜੀ ਜ਼ਿੰਮੇਵਾਰ। ਅਸੀਂ ਪਹਿਲਾਂ ਕਿੰਨੇ ਵਾਰੀ ਜਾਏ, ਸਾਡੀਆਂ ਮਾਤਾ ਜਾਏ, ਸਾਡੇ ਭਾਈ ਜਾਏ, ਬਹੁਤ ਜਾਏ, ਕੋਈ ਹੱਲ ਨਹੀਂ ਹੈਗਾ ਜੀ, ਬਹੁਤ ਦੁਖੀ ਹੈ ਜੀ।
ਕੋਈ ਹੱਲ ਨਹੀਂ? ਹੁਣ ਜਿਹੜੇ ਹੈਗੇ ਮੁਹੱਲਾ ਵਾਸੀ ਅੱਕੇ ਪਏ ਨੇਗੇ, ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੀ ਜਿਹੜੀ ਹੈਗੀ ਹੈ ਜਾਨ ਮਾਲ ਦਾ ਰਖਵਾਲਾ ਕਿਹਨੂੰ ਬਣਨਾ ਚਾਹੀਦਾ?
ਇਹਨਾਂ ਨੂੰ ਬਣਨਾ ਚਾਹੀਦਾ ਜੀ ਸਰਕਾਰ ਨੂੰ, ਆਪਣੇ ਪਿੰਡ ਦਫ਼ਤਰ ਦੇ ਵਿੱਚ ਮੇਨ ਆ ਜੀ, ਸਾਰੇ ਕਿਤੇ ਜਾਈਆਂ, ਕੋਈ ਸੁਣਵਾਈ ਨਹੀਂ ਹੈਗੀ। ਤੁਹਾਡੇ ਸਾਹਮਣੇ ਹੈ ਜੀ, ਉਰੇ ਬਿਮਾਰੀਆਂ ਨੇ ਜੀ ਕਿੰਨੀਆਂ।
ਹਾਲਾਤ ਕਹੇ ਜਿਹੇ ਨੇ?
ਹਾਲਾਤ ਆਹ ਤਾਂ ਦੇਖ ਲਓ, ਤਾਂ ਕੈਮਰੇ ਹੀ ਦੱਸ ਦੂ ਜੀ ਤੁਹਾਨੂੰ ਕਿਹੋ ਜਿਹੇ ਹਾਲਾਤ ਨੇ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਜਿਵੇਂ
ਇੱਧਰ ਵੀ ਦੇ ਵਿੱਚ ਇੱਥੇ ਤੋਂ ਆਪਾਂ ਥੋੜਾ ਸੁੱਕਾ ਹੈ ਤਾਂ ਕਰਕੇ ਖੜੇ ਆ, ਇੱਧਰ ਦੇ ਜਾ ਕੇ ਦੇਖੋ ਪਾਣੀ ਹੀ ਪਾਣੀ ਆ। ਉਧਰਲੀ ਵੀ ਚ ਉਹ ਉੱਥੋਂ ਗਾਹਾਂ ਤੱਕ ਪਾਣੀ ਹੋਇਆ ਪਿਆ। ਪਾਈਪ 1.5 ਤੋਂ 2 ਮਹੀਨੇ ਹੋ ਗਏ ਜੀ, ਕੋਈ ਗੌਰ ਨਹੀਂ ਹੈਗੀ ਜੀ।
ਕਿਸ ਤਰ੍ਹਾਂ ਮੁਸ਼ਕਿਲ ਨਾਲ ਸਾਹਮਣਾ ਕਰਨਾ
ਬਹੁਤ ਜ਼ਿਆਦਾ ਆਉਂਦਾ ਜੀ, ਇੱਕ ਕਾਰ ਦੇ ਵਿੱਚ ਜਵਾਕਾਂ ਨੂੰ ਛੱਡ ਕੇ ਆਉਣਾ ਪੈਂਦਾ ਜੀ, ਲੈ ਕੇ ਆਉਣਾ ਪੈਂਦਾ ਜੀ। ਹੁਣ ਜਿਹੜੇ ਸਾਰੇ ਕਾਰੋਬਾਰ ਵਾਲੇ ਜਵਾਕ ਨੇ ਜੀ, ਆਉਂਦੇ ਨੇ ਜਾਂਦੇ ਨੇ, ਬਹੁਤ ਪ੍ਰੋਬਲਮ ਆ ਰਹੀ ਹੈ। ਜਵਾਕਾਂ ਦੀ ਪ੍ਰੋਬਲਮ ਹੈ, ਬਾਕੀ ਮਾਤਾ ਨੂੰ ਕੋਈ ਗੁਰੂ ਘਰ ਨਹੀਂ ਜਾ ਸਕਦਾ, ਕੋਈ ਮੱਥਾ ਟੇਕਣ ਨਹੀਂ ਜਾ ਸਕਦਾ, ਕੋਈ ਬਾਜ਼ਾਰ 'ਚ ਨਹੀਂ ਜਾ ਸਕਦਾ ਜੀ, 100 ਚੀਜ਼ਾਂ ਲੈ ਕੇ ਆਉਣੀਆਂ ਪੈਂਦੀਆਂ ਨੇ।
ਰਣਜੀਤ ਜੀ, ਇੱਕ ਦਿੜਬਾ ਦੇ ਵਿੱਚ ਜਿਹੜਾ ਹੈਗਾ ਹਾਲਾਤ ਬਹੁਤ ਬਦ ਤੋਂ ਬੱਤਰ ਬਣੇ ਹੋਏ ਨੇਗੇ। ਜਿਹੜਾ ਸੀਵਰੇਜ ਦਾ ਗੰਦਾ ਪਾਣੀ ਹੈ ਉਹ ਸੜਕਾਂ ਤੇ ਖੜਿਆ ਕਈ ਹਫ਼ਤਿਆਂ ਤੋਂ, ਲੋਕ ਬੜੇ ਪਰੇਸ਼ਾਨ ਨੇ। ਕੀ ਮਾਮਲਾ ਤੁਹਾਡੇ ਧਿਆਨ 'ਚ ਹੈ?
ਬਿਲਕੁਲ ਸਾਡੇ ਧਿਆਨ 'ਚ ਹੈ ਜੀ। ਕੁਛ ਕੁ ਥਾਵਾਂ ਤੇ ਜਿਵੇਂ ਲਿਫਾਫੇ ਵਿੱਚ ਬੋਤਲਾਂ, ਇਹ ਕਾਫੀ ਸਮਾਨ ਆਉਣ ਦੇ ਕਾਰਨ ਸੀਵਰੇਜ ਬਲੌਕ ਹੋ ਗਿਆ ਸੀਗਾ। ਸੀਵਰੇਜ ਬਲੌਕ ਹੋਣ ਲਈ ਹੋਇਆ ਤਾਂ ਸਾਡੇ ਲਈ ਵੀ ਇਹ ਆਏ ਕੁਛ ਲੋਕ ਕਹਿੰਦੇ ਵੀ ਉੱਥੇ ਐਂ ਕਰਕੇ ਸਾਡੇ ਇਹ ਕੰਮ ਹੋ ਰਹੇਗਾ, ਤਾਂ ਕੁਛ ਬੀਆਂ ਦੇ ਵਿੱਚ ਪਾਣੀ ਖੜਾ ਸੀਗਾ, ਉਹ ਟੈਂਕਰਾਂ ਨਾਲ ਕਢਾਇਆ ਗਿਆ ਤੇ ਕੁਛ ਥਾਵੇਂ ਹੁਣ ਕੱਲ ਮਸ਼ੀਨ ਆ ਗਈ ਹੈ, ਉਹ ਕੰਮ ਚੱਲ ਰਿਹਾ, ਛੇਤੀ ਤੋਂ ਛੇਤੀ ਉਹਦਾ ਹੱਲ ਹੋ ਰਿਹਾ। ਮੈਂ 3 ਤੋਂ 4 ਵਾਰੀ ਜਾ ਆਇਆ ਉੱਥੇ। ਤੇ ਬਾਕੀ ਜੋ ਅਧਿਕਾਰੀ ਨੇ ਉਹਨਾਂ ਬਾਰੇ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਅਧਿਕਾਰੀਆਂ ਨੂੰ ਥੋੜ੍ਹਾ ਜਿਹਾ ਕਹੋ ਜੀ। ਮੰਤਰੀ ਸਾਹਿਬ ਨੇ ਸਖਤ ਨਿਰਦੇਸ਼ ਦਿੱਤੇ ਨੇ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਵੀ ਕੋਈ ਅਣਗਹਿਲੀ ਕਰੂਗਾ।
ਅੱਜ ਵੀ ਉੱਥੇ ਪਾਣੀ ਜਿਹੜਾ ਜੀ ਬਹੁਤ ਵੱਡੀ ਤਾਦਾਦ 'ਚ ਖੜਿਆ ਹੈਗਾ, ਪਾਣੀ ਕਦੋਂ ਤੱਕ ਨਿਕਲ?
ਸੰਜੀਵ ਜੀ, ਰਾਤ ਮਸ਼ੀਨ ਆ ਗਈ ਹੈ ਜੀ, ਜੋ ਆਪਣੇ ਦਿੜਬੇ ਦੇ ਮਸ਼ੀਨ ਵਿੱਚ ਹੈਗੀ ਆ, ਉਹ ਸੰਗਰੂਰ ਚੱਲ ਰਹੀ ਸੀ ਤਾਂ ਉਹ ਮਸ਼ੀਨ ਆ ਗਈ ਹੈ। ਅੱਜ ਉਹ ਮਸ਼ੀਨ ਦਾ ਕੰਮ ਸਟਾਰਟ ਹੋ ਜਾਣਾ ਹੈ, ਕੱਲ ਨੂੰ ਸ਼ਾਮ ਤੱਕ ਉਹ ਪਾਣੀ ਸਾਰਾ ਨਿਕਲ ਜਾਣਾ ਜੀ।
ਜਿਵੇਂ ਸ਼ਹਿਰ ਵਾਸੀਆਂ ਨੇ ਦੱਸਿਆ ਜੀ ਕਿ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ, ਬਹੁਤ ਮੱਛਰ ਖੜਿਆ ਜੀ ਉੱਥੇ, ਗੰਦਗੀ ਫੈਲ ਰਹੀ ਹੈਗੀ, ਉਹਦੀ ਸਫਾਈ ਪ੍ਰੋਪਰ ਕਰਾਈ?
ਬਿਲਕੁਲ ਜੀ, ਆਪਾਂ ਨੂੰ ਵੀ ਪਤਾ ਹੀ ਹੈ ਜਦੋਂ ਪਾਈਪਲਾਈਨ ਟੁੱਟ ਗਈ ਹੈ, ਪਾਈਪਲਾਈਨ ਉਹ ਦੇਖੋ ਕੰਮ ਹੁੰਦਾ ਹੀ ਹੋਊਗਾ, 2-4 ਦਿਨ ਤਾਂ ਲੱਗਣਗੇ। ਆਪਾਂ ਨੂੰ ਵੀ ਪਤਾ ਵੀ ਪਾਣੀ ਗੰਦਾ ਹੈ, ਗੰਦੇ ਪਾਣੀ ਨਾਲ ਨੁਕਸਾਨ ਹੁੰਦਾ, ਪਰ ਉੱਥੇ ਅਫਸਰਸ਼ਾਹੀ ਪੂਰੀ ਲੱਗੀ ਹੋਈ ਹੈ, ਉਹਨੂੰ ਬਣਾਉਣ ਲੱਗੇ ਹੋਏ ਆ। ਅੱਜ ਮਸ਼ੀਨ ਲੱਗ ਜਾਣੀ ਹੈ ਤੇ ਕੱਲ ਨੂੰ ਉਹ ਪ੍ਰੋਪਰ ਸਾਰੇ ਦੀ ਸਫਾਈ ਕਰ ਦੇਣਗੇ।
ਜਿਵੇਂ ਲੰਮਾ ਸਮਾਂ ਹੋ ਗਿਆ ਜੀ, ਇਹਦੇ ਵਿੱਚ ਅਣਗਹਿਲੀ ਕਿਹਦੀ ਮੰਨਦੇ ਹੋ?
ਅਣਗਹਿਲੀ ਤਾਂ ਦੇਖੋ ਜੀ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਪਾਈਪਲਾਈਨਾਂ ਨੇ ਉਹ ਬਿਲਕੁਲ ਛੋਟੀਆਂ ਪਾਈਆਂ ਹੋਈਆਂ ਨੇ, ਪਾਈਪਲਾਈਨਾਂ ਛੋਟੀਆਂ ਪਾਈਆਂ ਹੋਈਆਂ ਨੇ, ਉਹ ਪੈ ਸਾਡੀ ਸਰਕਾਰ ਤੇ ਰਿਹਾ। ਚਲੋ ਕੋਈ ਨਹੀਂ, ਜੋ ਪੁਰਾਣੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਕੀਤੀਆਂ ਹੋਈਆਂ ਨੇ, ਅਸੀਂ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਇਸ ਹਲਕੇ ਦੀ, ਵਿੱਤ ਮੰਤਰੀ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਹੈ, ਅਸੀਂ ਬਿਲਕੁਲ ਕੰਮ ਕਰ ਰਹੇ ਹਾਂ ਜੀ, ਉਹਨੂੰ ਹੱਲ ਕਰਾਂਗੇ ਮਸਲੇ ਨੂੰ।
ਐਸਡੀ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਦਿੜਬੇ ਦੇ ਵਿੱਚ ਬਹੁਤ ਬਦ ਤੋਂ ਬੱਤਰ ਹਾਲਾਤ ਹੋਏ ਹੋਏ ਨੇਗੇ। ਅੱਜ ਜਿਹੜਾ ਹੈਗਾ ਮਹਿਲਾਵਾਂ ਨੇ ਵੀ ਮੁਹੱਲੇ ਦੀਆਂ ਨੇ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ, ਤੁਸੀਂ ਮੌਕੇ ਤੇ ਪਹੁੰਚੋ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਇਹਨਾਂ ਦੇ ਮੁਸ਼ਕਲਾਂ ਸਮਝਦੇ ਹਾਂ ਅਸੀਂ ਤੇ ਇਹਨੂੰ ਖੋਲ੍ਹਣ ਦੇ ਯਤਨ ਚੱਲ ਰਹੇ ਨੇ ਤੇ ਕੁਛ ਬਲੋਕੇਜ ਜ਼ਿਆਦਾ ਹੈ, ਇਹਦੇ ਕਰਕੇ ਅਸੀਂ ਅੱਜ ਇੱਕ ਨਵੀਂ ਮਸ਼ੀਨ ਵੀ ਵੱਡੀ ਮਸ਼ੀਨ ਮੰਗਾਈ ਹੈ। ਉਹ ਅੱਜ ਦੁਪਹਿਰ ਤੋਂ ਬਾਅਦ ਆਪਣੀ ਚਾਲੂ ਹੋ ਜੂਗੀ। ਹੋਪਫੁਲੀ ਅੱਜ ਇਹ ਸੀਵਰ ਲਾਈਨ ਚੱਲ ਪੈਣੀ ਹੈ ਜੀ।
ਪ੍ਰੋਬਲਮ ਸਮੱਸਿਆ ਹੈ ਕੀ ਹੈ ਜੀ? ਜੇ ਗਰਾਊਂਡ ਦੀ ਗੱਲ ਕਰੀਏ, ਗਰਾਊਂਡ ਤੇ ਸਮੱਸਿਆ ਕੀ ਹੈ ਅਸਲੀ?
ਸਮੱਸਿਆ ਤਾਂ ਜੀ ਇਹੀ ਹੈ ਵੀ ਜਿਹੜੀਆਂ ਗਲੀਆਂ ਨੇ ਇਹ ਸਾਰੀਆਂ ਸੀਵਰ ਨਾਲ ਅਟੈਚ ਨੇ, ਕਿਸੇ ਦੇ ਅੱਗੇ ਵੀ ਕੋਈ ਵੀ ਜਾਲੀ ਕੁਛ ਨਹੀਂ ਲੱਗਿਆ ਹੋਇਆ। ਉਹ ਸਾਰੇ ਜਿੰਨੇ ਲਿਫਾਫੇ ਬੋਤਲਾਂ ਹੁੰਦੀਆਂ ਨੇ ਉਹ ਸਾਰੀਆਂ ਸੀਵਰ ਦੇ ਵਿੱਚ ਆ ਬਹਿੰਦੀਆਂ ਨੇ ਤੇ ਜਦੋਂ ਜਦੋਂ ਨਾਲ ਨਾਲ ਜਦੋਂ ਮਿੱਟੀ ਵਗੈਰਾ ਜਾਂਦੀ ਹੈ ਤਾਂ ਉਹ ਸੀਵਰ ਨੂੰ ਬਲੌਕ ਕਰ ਲੈਂਦੀ ਹੈ, ਜਿਹਦੇ ਕਰਕੇ ਉਹ ਮੈਨਹੋਲ ਨੇ ਜਿਹੜੇ ਓਵਰਫਲੋ ਕਰ ਜਾਂਦੇ। ਉਹੀ ਆਪਾਂ ਇੱਥੇ ਦਿੱਕਤ ਪੇਸ਼ ਆ ਰਹੀ ਹੈ ਆਪਾਂ ਨੂੰ ਜੀ।
ਪਰ ਲੇਕਿਨ ਜੋ ਤੁਸੀਂ ਮੌਕੇ ਦੇ ਹਾਲਾਤ ਦੇਖੇ ਨੇ, ਕਿਹੋ ਜਿਹੇ ਹਾਲਾਤ ਨੇ?
ਹਾਲਾਤ ਗੰਭੀਰ ਨੇ ਜੀ।
ਤੇ ਇਹਦੇ ਉੱਪਰ ਗੌਰ ਕੀਤੀ ਜਾਊਗੀ?
ਹਾਂਜੀ, ਗੌਰ ਕੀਤੀ ਜਾਊ ਜੀ, ਗੌਰ ਕੀਤੀ ਵੀ ਜਾ ਰਹੀ ਹੈ, ਕੀਤੀ ਵੀ ਜਾਊ ਜੀ।
ਇਹ ਮਹਿਲਾਵਾਂ ਨੇ ਹੁਣ ਜਿਹੜਾ ਆ ਕੇ ਤੁਹਾਨੂੰ ਦਿਖਾਇਆ ਤੇ ਤੁਸੀਂ ਕੋਈ ਉੱਚ ਅਧਿਕਾਰੀਆਂ ਧਿਆਨ ਚ ਲਿਆ ਰਹੇ ਹੋ?
ਹਾਂਜੀ ਹਾਂਜੀ, ਉੱਚ ਅਧਿਕਾਰੀਆਂ ਦੇ ਧਿਆਨ ਲਿਆ ਵੀ ਰਹੇ ਹਾਂ ਤੇ ਲਿਆਉਂਦੇ ਵੀ ਰਹੇ ਹਾਂ।
ਜਿਹੜੀ ਇਹ ਜਾਲ ਜਾਲ ਦੀ ਗੱਲ ਕਰਦੇ ਨੇ, ਉਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਇਹ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਤੁਹਾਡੇ ਨਾਲ ਕੋਈ, ਮੰਤਰੀ ਸਾਹਿਬ ਦੇ OSD ਸਾਹਿਬ?
ਇਹ ਤਾਂ ਇਹੀ
ਹਾਂਜੀ, OSD ਸਾਹਿਬ ਦਾ ਮੇਰੇ ਨਾਲ ਹੋਈ ਹੈ ਫੋਨ ਤੇ ਇੱਥੇ ਤੁਹਾਡੇ ਆਪਣੇ ਦਫ਼ਤਰ 'ਚ ਹੀ, ਤੁਹਾਡੇ ਸਾਹਮਣੇ ਹੋਈ ਹੈ ਗੱਲ ਉਹ ਤੇ।
ਕੀ ਲੱਗਦਾ ਜੀ, ਕਦੋਂ ਤੱਕ ਹੱਲ ਹੋ ਜਾਊਗਾ ਜੀ ਇਹਨਾਂ ਲੋਕਾਂ ਦਾ?
ਉਮੀਦ ਤਾਂ ਹੈਗੀ ਹੈ ਜੀ ਅੱਜ ਇਹ ਲਾਈਨ ਕਲੀਅਰ ਹੋ ਜੂ ਜੀ ਤੇ ਸਾਰਾ ਪਾਣੀ ਉਤਰ ਜਾਣਾ।
ਪਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਅਸੀਂ ਵੀ ਖਬਰਾਂ ਚਲਾ ਰਹੇ ਹਾਂ, ਅਸੀਂ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਲੇਕਿਨ ਇਹੀ ਹਰ ਵਾਰ ਕਿਹਾ ਜਾਂਦਾ ਕਿ ਜਲਦ ਹੋ ਜਾਊਗਾ, ਪਰ ਲੇਕਿਨ ਇਹਨਾਂ ਦਾ ਕਹਿਣਾ ਕਿ ਇੱਕ ਮਹੀਨੇ ਦੇ ਕਰੀਬ ਹੋ ਗਿਆ ਇਹ ਸਮੱਸਿਆ ਨੂੰ।
ਤੇ
ਮੈਨੂੰ ਤਾਂ ਪੂਰੇ ਟੱਪ ਕੇ ਨੇ ਜੀ।
ਇਸ ਦੇ ਉੱਪਰ ਕੀ ਕਹਿਣਾ ਚਾਹੋਗੇ?
ਕੋਸ਼ਿਸ਼ਾਂ ਚੱਲ ਰਹੀਆਂ ਨੇ ਸਾਡੀਆਂ ਜੀ, ਕੋਸ਼ਿਸ਼ ਹੀ ਕਰ ਸਕਦੇ ਹਾਂ ਤੇ ਚਲੋ।
ਇਹਦਾ ਪ੍ਰੋਪਰ ਹੱਲ ਨਹੀਂ ਜੀ ਕੋਈ?
ਨਹੀਂ, ਪ੍ਰੋਪਰ ਹੱਲ ਹੈ ਜੀ, ਪ੍ਰੋਪਰ ਹੱਲ ਹੈਗਾ ਇਹਦਾ। ਪ੍ਰੋਪਰ ਹੱਲ ਤੁਹਾਨੂੰ ਦੱਸਿਆ ਜੀ, ਮਸ਼ੀਨ ਆਊਗੀ, ਉਹਦੇ ਨਾਲ ਸਫਾਈ ਹੋਊਗੀ, ਮੈਨਹੋਲ ਇਕੱਲੇ ਇਕੱਲੇ ਮੈਨਹੋਲ ਦੀ ਸਫਾਈ ਹੋਊਗੀ। ਇਸ ਤੋਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਆਪਣੀ ਗ੍ਰੈਬ ਬਕਟ, ਉਹ ਵੀ ਉਹਨਾਂ ਨੇ ਮੈਨਹੋਲ ਕਰਦੇ ਆ।
ਐਸਡੀਓ ਸਾਹਿਬ, ਜਦੋਂ ਮੀਡੀਆ ਆ ਜਾਂਦਾ ਹੈ ਜਾਂ ਮੁਹੱਲੇ ਵਾਲੇ ਇਕੱਠੇ ਹੋ ਜਾਂਦੇ ਨੇ, ਸਿਰਫ ਇੱਕ ਜਾਂ ਦੋ ਦਿਨ ਹੀ ਥੋੜੇ ਐਫਰਟ ਕੀਤੇ ਜਾਂਦੇ ਨੇ, ਦੁਬਾਰੇ ਫੇਰ ਉਹੀ ਹਾਲਾਤ ਹੁੰਦੇ ਨੇ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਕੋਸ਼ਿਸ਼ਾਂ ਸਾਡੇ ਚੱਲਦੀਆਂ ਰਹਿੰਦੀਆਂ ਨੇ ਤੇ ਕੋਈ ਗੱਲ ਨਹੀਂ ਵੀ ਜੇ ਮੀਡੀਆ 'ਚ ਆਊਗਾ ਫਿਰ ਹੀ ਅਸੀਂ ਕੰਮ ਕਰਾਂਗੇ, ਵੈਸੇ ਵੀ ਸਾਡਾ ਕੰਮ ਆਪਣਾ ਨਿਰੰਤਰ ਚੱਲਦਾ ਹੈ।
ਜੇ ਉਰੇ ਕੋਈ ਕਿਸੇ ਦੀ ਜਾਨ ਨੂੰ ਖਤਰਾ ਹੁੰਦਾ ਹੈ ਜਾਂ ਕੋਈ ਡਿੱਗਦਾ ਹੈ, ਜਿਵੇਂ ਹੁਣ ਇੱਕ ਮਾਤਾ ਜੀ ਨੇ ਆ ਤੁਹਾਡੇ ਕੋਲ ਹੀ ਜਿਹੜੇ ਖੜੇ ਨੇ, ਇਹ ਡਿੱਗੇ, ਇਹਨਾਂ ਦੀ ਜਿਹੜੀ ਹੈਗੀ ਆ ਜਿਹੜੇ ਦੇਖ ਸਕਦੇ ਹੋ ਢੂਹੀ ਨੂੰ, ਰੀੜ੍ਹ ਦੀ ਹੱਡੀ ਨੂੰ ਪ੍ਰੋਬਲਮ ਆ ਗਈ। ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਤਾਂ ਉਹਦੇ ਜ਼ਿੰਮੇਵਾਰ ਕੌਣ ਹੋਊਗਾ ਜੀ?
ਪ੍ਰਸ਼ਾਸਨ ਹੋਊਗਾ ਜੀ।
ਚਲੋ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਪ੍ਰਸ਼ਾਸਨ ਹੋਊਗਾ, ਕੌਣ ਹੋਊਗਾ ਜੀ?